ਨਮਸਕਾਰ, sachkahoon Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਨਰਸਿਮਹਾ ਰਾਓ, Chaudhary Charan Singh ਅਤੇ ਸਵਾਮੀਨਾਥਨ ਨੂੰ ਮਿਲੇਗਾ bharat ratna ਸਨਮਾਨ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦਿੱਤੀ ਜਾਣਕਾਰੀ। ਚਰਨ ਸਿੰਘ ਦੇ ਪੋਤੇ ਜਯੰਤ ਚੌਧਰੀ ਨੇ ਜਤਾਇਆ ਆਭਾਰ। ਦੱਸ ਦਈਏ ਕਿ ਕੇਂਦਰ ਸਰਕਾਰ ਨੇ ਨਰਸਿਮਹਾ ਰਾਓ, ਚਰਨ ਸਿੰਘ ਚੌਧਰੀ ਅਤੇ MS Swaminathan ਨੂੰ bharat ratna ਦੇਣ ਦਾ ਐਲਾਨ ਕੀਤਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਤਿੰਨੋਂ ਸ਼ਖਸੀਅਤਾਂ ਨੂੰ ਦੇਸ਼ ਦਾ ਸਭ ਤੋਂ ਵੱਡਾ ਨਾਗਰਿਕ ਸਨਮਾਨ ਦੇਣ ਦੀ ਜਾਣਕਾਰੀ ਸੋਸ਼ਲ ਮੀਡੀਆ ਤੇ ਕੀਤੀ ਸ਼ੇਅਰ। ਅਵੈਧ ਮਦਰਸਾ ਡਿੱਗਣ ਦੇ ਬਾਅਦ ਭੜਕੀ ਹਿੰਸਾ, ਚਾਰ ਲੋਕਾਂ ਦੀ ਮੌਤ, ਤਿੰਨ ਸੌ ਪੁਲਿਸ ਕਰਮੀ ਜ਼ਖਮੀ। ਸੂਬਾ ਸਰਕਾਰ ਨੇ ਜ਼ਖਮੀਆਂ ਨੂੰ ਹਸਪਤਾਲ ਵਿੱਚ ਕਰਵਾਇਆ ਭਰਤੀ। uttarakhand ਮੁੱਖ ਮੰਤਰੀ ਨੇ ਇਲਾਕੇ ਵਿੱਚ ਲਗਾਇਆ ਕਰਫਿਊ। ਪ੍ਰਦਰਸ਼ਨਕਾਰੀਆਂ ਨੂੰ ਦੇਖਦੇ ਹੀ ਗੋਲੀ ਮਾਰਨ ਦੇ ਦਿੱਤੇ ਆਦੇਸ਼। ਇਸ ਦੇ ਨਾਲ ਹੀ ਸਕੂਲ ਕਾਲਜਾਂ ਨੂੰ ਬੰਦ ਰੱਖਣ ਦੇ ਦਿੱਤੇ ਗਏ ਨਿਰਦੇਸ਼। delhi noida border ਤੋਂ ਹਟੇ ਕਿਸਾਨ ਸੰਗਠਨ, ਸਰਕਾਰ ਨੂੰ ਦਿੱਤਾ ਸੱਤ ਦਿਨਾਂ ਦਾ ਅਲਟੀਮੇਟਮ। ਪੁਲਿਸ ਕਮਿਸ਼ਨਰ ਬੋਲੇ, ਮੰਗਾਂ ਦੇ ਲਈ ਹਾਈ ਲੈਵਲ ਕਮੇਟੀ ਦਾ ਕੀਤਾ ਗਿਆ ਗਠਨ। ਦਿੱਲੀ ਨੋਇਡਾ ਦੇ ਵੱਖ-ਵੱਖ ਰਸਤਿਆਂ ਤੇ ਜਾਮ ਖੁੱਲ੍ਹਣ ਤੋਂ ਲੋਕਾਂ ਨੂੰ ਵੀ ਮਿਲੀ ਰਾਹਤ। ਦੱਸ ਦਈਏ ਕਿ ਕਿਸਾਨਾਂ ਦੇ ਚੱਲੀ ਬੈਠਕ ਵਿੱਚ ਉਹਨਾਂ ਦੀ ਮੰਗਾਂ ਤੇ ਵਿਚਾਰ ਕਰਨ ਦਾ ਦਿੱਤਾ ਗਿਆ ਸੀ ਆਸ਼ਵਾਸਨ। ਅਯੋਧਿਆ ਦੇ ਬਾਅਦ ਮਥੁਰਾ ਦੀ ਤਰਫ ਭਾਜਪਾ ਸਰਕਾਰ, ਰਾਸ਼ਟਰੀ ਪਰਿਸ਼ਦ ਦੀ ਬੈਠਕ ਵਿੱਚ ਸ਼੍ਰੀ ਕ੍ਰਿਸ਼ਨ ਜਨਮ ਭੂਮੀ ਦਾ ਪ੍ਰਸਤਾਵ ਲਿਆਉਣ ਦੀ ਤਿਆਰੀ। ਦਿੱਲੀ ਵਿੱਚ ਸੋਲਾਂ ਅਠਾਰਾਂ ਫਰਵਰੀ ਨੂੰ ਹੋਵੇਗੀ ਵੱਡੀ ਬੈਠਕ। ਇਸ ਵਿੱਚ ਭਾਜਪਾ ਸ਼ਾਸਿਤ ਸੂਬਿਆਂ ਦੇ ਮੁੱਖ ਮੰਤਰੀ, ਉਪ ਮੁੱਖ ਮੰਤਰੀ, ਵਿਰੋਧੀ ਧਿਰ ਦੇ ਆਗੂ, ਸੂਬਾ ਸਕੱਤਰ ਅਤੇ ਰਾਸ਼ਟਰੀ ਪਰਿਸ਼ਦ ਦੇ ਅੱਠ ਹਜ਼ਾਰ ਪ੍ਰਤੀਨਿਧੀ ਹੋਣਗੇ ਸ਼ਾਮਲ। ਲੋਕ ਸਭਾ ਵਿੱਚ ਸ਼ਵੇਤ ਪੱਤਰ ਤੇ ਹੋਈ ਬਹਿਸ, ਵਿੱਤ ਮੰਤਰੀ ਸੀਤਾਰਮਨ ਬੋਲੀ, ਉਹ ਸਤਿਆਨਾਸ਼ ਕਰਕੇ ਗਏ, ਅਸੀਂ ਸੁਧਾਰਿਆ, ਅੱਜ ਮਗਰਮੱਛ ਦੇ ਆਂਸੂ ਵਹਿ ਰਿਹਾ ਹੈ ਵਿਪਕਸ਼। ਸੀਤਾਰਮਨ ਨੇ ਕਾਮਨਵੈਲਥ ਗੇਮਜ਼ ਘੁਟਾਲਾ, ਕੋਲ ਸਕੈਮ ਜੈਸੇ ਮੁੱਦਿਆਂ ਦੇ ਜ਼ਰੀਏ ਯੂਪੀਐਮ ਸਰਕਾਰ ਤੇ ਸਾਧੇ ਨਿਸ਼ਾਨੇ। ਸਪੀਚ ਦੇ ਅੰਤ ਵਿੱਚ ਸੀਤਾਰਮਨ ਨੇ ਕਿਹਾ ਕਿ ਸਾਡੀ ਜ਼ਿੰਮੇਵਾਰੀ ਸਰਕਾਰ ਨੇ ਆਉਣ ਵਾਲੀ ਪੀੜ੍ਹੀਆਂ ਨੂੰ ਉਭਾਰਨ ਦੇ ਲਈ ਕੀਤਾ ਕੰਮ। ਫਿਲਮ ਸਟਾਰ amitabh bachchan ਪਹੁੰਚੇ ਅਯੋਧਿਆ, ram lala ਦੇ ਦਰਸ਼ਨ ਕਰ ਕੀਤਾ ਨਮਨ। ਬਿਗ ਬੀ ਦੇ ਆਉਣ ਦੇ ਚੱਲਦੇ ਮੰਦਿਰ ਦੀ ਕੀਤੀ ਗਈ ਕੜੀ ਸੁਰੱਖਿਆ। ਦੱਸ ਦਈਏ ਕਿ ਉੱਨੀ ਦਿਨ ਪਹਿਲਾਂ ram lala ਦੀ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਦੇ ਵਿੱਚ amitabh bachchan ਦੇ ਬੇਟੇ ਅਭਿਸ਼ੇਕ ਦੇ ਨਾਲ ਹੋਏ ਸਨ ਸ਼ਾਮਿਲ। ਬੱਚਨ ਨੇ ਆਉਣ ਦੀ ਸੂਚਨਾ ਦੇ ਮਿਲਦੇ ਹੀ ਫੈਂਸ ਦੀ ਉਮੜੀ ਉੱਥੇ ਭਾਰੀ ਭੀੜ। haryana ਦੇ ਗ੍ਰਹਿ ਅਤੇ ਸਿਹਤ ਮੰਤਰੀ ਅਨਿਲ ਵਿਜ ਨੇ ਮੁੜ ਤੋਂ ਐਕਸ਼ਨ ਮੋਡ ਵਿੱਚ ਆਏ ਨਜ਼ਰ। ਕੁਰੂਕਸ਼ੇਤਰ ਵਿੱਚ ਬਾਈਕ ਅਤੇ ਨਕਦੀ ਛੀਨਣ ਦੇ ਮਾਮਲੇ ਵਿੱਚ ਕੇਸ ਦਰਜ ਨਹੀਂ ਕਰਨ ਤੇ ਕੁਰੂਕਸ਼ੇਤਰ ਆਦਰਸ਼ ਥਾਣੇ ਦੇ ਜਾਂਚ ਅਧਿਕਾਰੀ ਨੂੰ ਕੀਤਾ ਸਸਪੈਂਡ। ਦੱਸ ਦਈਏ ਕਿ ਅਨਿਲ ਵਿਜ ਆਪਣੇ ਆਵਾਸ ਤੇ ਸੂਬਾ ਭਰ ਤੋਂ ਪਹੁੰਚੇ ਲੋਕਾਂ ਦੀ ਸੁਣ ਰਹੇ ਹਨ ਸਮੱਸਿਆਵਾਂ।
ਪਾਣੀਪਤ ਵਿੱਚ ਦੁੱਧ ਡੇਅਰੀ ਤੇ ਮੁੱਖ ਮੰਤਰੀ ਫਲਾਈਂਗ ਦੀ ਰੇਡ, ਬਿਨਾਂ ਲਾਇਸੈਂਸ ਪੱਚੀ ਸਾਲ ਤੋਂ ਚੱਲ ਰਹੀ ਸੀ ਡੇਅਰੀ, ਸਤਾਰਾਂ ਕਿਲੋ ਦੁੱਧ ਐਕਸਪਾਇਰੀ ਡੇਟ ਦਾ ਮਿਲਿਆ। ਚੈਕਿੰਗ ਦਰਮਿਆਨ ਟੀਮ ਨੂੰ ਵੱਡੀ ਮਾਤਰਾ ਵਿੱਚ ਘਿਓ, ਮੱਖਣ, ਪਨੀਰ, ਕਰੀਮ, ਦੁੱਧ ਆਦਿ ਹੋਇਆ ਪ੍ਰਾਪਤ। ਸੈਂਪਲ ਲੈ ਕੇ ਜਾਂਚ ਲਈ ਭੇਜੇ, ਉੱਥੇ ਅਠਾਰਾਂ ਕਿਲੋਗ੍ਰਾਮ ਐਕਸਪਾਇਰੀ ਦੁੱਧ ਕੀਤਾ ਨਸ਼ਟ। ਫਲਾਈਂਗ ਟੀਮ ਨੇ ਸੰਚਾਲਕ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਜਾਂਚ ਕੀਤੀ ਸ਼ੁਰੂ। ਪੰਜਾਬ ਦੇ ਜਲੰਧਰ ਵਿੱਚ ਇੱਕ ਮਹਿਲਾ ਸਣੇ ਚਾਰ ਫਰਜ਼ੀ ਪੱਤਰਕਾਰ ਗ੍ਰਿਫਤਾਰ। ਘਰ ਨਿਰਮਾਣ ਨੂੰ ਅਵੈਧ ਦੱਸ ਕੇ ਮੰਗੇ ਇੱਕ ਲੱਖ ਰੁਪਏ। ਸਾਰਿਆਂ ਨੂੰ ਕੋਰਟ ਵਿੱਚ ਪੇਸ਼ ਕਰ ਪੁਲਿਸ ਨੇ ਹਿਰਾਸਤ ਵਿੱਚ ਲਿਆ। ਆਰੋਪੀਆਂ ਤੋਂ ਪੁਲਿਸ ਨੇ ਕਰੀਬ ਪੰਜ ਹਜ਼ਾਰ ਰੁਪਏ ਅਤੇ ਚਾਰ ਫੋਨ ਵੀ ਕੀਤੇ ਬਰਾਮਦ। ਪੁਲਿਸ ਬੋਲੀ, ਕਈ ਦਿਨਾਂ ਤੋਂ ਮਿਲ ਰਹੀ ਸੀ ਫਰਜ਼ੀ ਪੱਤਰਕਾਰਾਂ ਦੁਆਰਾ ਅਵੈਧ ਵਸੂਲੀ ਦੀ ਸ਼ਿਕਾਇਤਾਂ। ਕਿਸਾਨਾਂ ਦੇ ਸੰਘਰਸ਼ ਨੂੰ ਟਾਲਣ ਦੇ ਲਈ ਪੰਜਾਬ ਸਰਕਾਰ ਨੇ ਕਸੀ ਕਮਰ, ਕੇਂਦਰ ਤੋਂ ਸਾਧਿਆ ਸੰਪਰਕ। ਇਸ ਮਾਮਲੇ ਦੀ ਪੰਜਾਬ ਮੁੱਖ ਮੰਤਰੀ ਭਗਵੰਤ ਮਾਨ ਅਤੇ ਸੰਸਦ ਖੁਦ ਸੰਭਾਲ ਰਹੇ ਮਾਮਲੇ ਦੀ ਕਮਾਨ। ਮੁੱਖ ਮੰਤਰੀ ਤਰਫੋਂ ਅਧਿਕਾਰੀਆਂ ਨੂੰ ਦਿੱਤੇ ਗਏ ਵਿਸ਼ੇਸ਼ ਹਦਾਇਤਾਂ, ਵਿਭਾਗਾਂ ਨੂੰ ਆਪਣੇ ਰਿਕਾਰਡ ਤਿਆਰ ਰੱਖਣ ਲਈ ਕਿਹਾ ਗਿਆ। ਸੀਐਮ ਬੋਲੇ, ਕਿਸਾਨਾਂ ਦੇ ਮਸਲੇ ਧਰਨਾ ਤੋਂ ਨਹੀਂ, ਮੀਟਿੰਗ ਤੋਂ ਕਰਵਾਏ ਜਾਣਗੇ ਹੱਲ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi ਚੈਨਲ।